ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਅੱਜ ਦੀ ਜਿਹੜੀ ਅਪਡੇਟ ਆ ਰਹੀ ਹੈ ration card ਬਾਰੇ। ਜਿਹੜਾ ration card ਬਾਰੇ ਇੱਕ ਸਰਵੇ ਜਿਹੜਾ ਉਹ ਕੀਤਾ ਜਾ ਰਿਹਾ। ਕੀ ਹੈ ਪੂਰੀ ਅਪਡੇਟ? ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਹਾਂਜੀ, ਜੋ ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਇੱਕ ਜਿਹੜੀ ਸਮੱਸਿਆ ਹੈ ਉਹ ਰਾਸ਼ਨ ਕਾਰਡਾਂ ਨੂੰ ਲੈ ਕੇ ਖੜ੍ਹੀ ਹੋ ਚੁੱਕੀ ਹੈ, ਕਿਉਂਕਿ ਬਹੁਤ ਸਾਰੇ ਅਜਿਹੇ ਘਰ ਨੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ, ਜਿਹੜੇ ਕਿ ਅਸਰ ਰਸੂਖ ਵਾਲੇ ਨੇ, ਭਾਵ ਕਿ ਚੰਗੀ ਜਿਹੜੀ ਆਮਦਨ ਦੇ ਸਾਧਨ ਜਿਨ੍ਹਾਂ ਕੋਲ ਮੌਜੂਦ ਨੇ, ਉਹ ਵੀ ਜਿਹੜੇ ਨੇ ਉਹ ration card ਦਾ ਜਿਹੜਾ ਉਹ ਲਾਭ ਲੈ ਰਹੇ ਨੇ। ration card ਦੁਆਰਾ ਜਿਹੜਾ ਗੌਰਮੈਂਟ ਰਾਸ਼ਨ ਫ੍ਰੀ ਦਿੰਦੀ ਹੈ, ਉਸ ਨੂੰ ਲੈ ਕੇ ਇੱਕ ਵੱਡੀ ਅਪਡੇਟ ਜਿਹੜੀ ਹੈ ਅੱਜ ਆ ਚੁੱਕੀ ਹੈ। ਉਹਦੇ ਬਾਰੇ ਵਿਸਥਾਰਪੂਰਵਕ ਚਰਚਾ ਅੱਜ ਕਰਾਂਗੇ ਕਿ ਅਪਡੇਟ ਜਿਹੜੀ ਹੈ ਗੌਰਮੈਂਟ ਵੱਲੋਂ ਆਈ ਹੈ। ਗੌਰਮੈਂਟ ਜਿਹੜੀ ਹੈ ਨਿੱਤ ਦਿਨ ਨਵੇਂ ਤੋਂ ਨਵੇਂ ਰੂਲ ਬਣਾਉਂਦੀ ਹੋਈ ਨਜ਼ਰ ਆ ਰਹੀ ਹੈ, ਤਾਂ ਕਿ ਜਿਹੜਾ ਗੌਰਮੈਂਟ ਵੱਲੋਂ ਸਕੀਮਾਂ ਦਾ ਲਾਭ ਵਿਅਕਤੀਆਂ ਨੂੰ ਦਿੱਤਾ ਜਾ ਰਿਹਾ ਹੈ ਉਹ ਜਿਹੜਾ ਲੋੜਵੰਦ ਵਿਅਕਤੀਆਂ ਤੱਕ ਹੀ ਪਹੁੰਚੇ, ਕੋਈ ਦੂਜਾ ਵਿਅਕਤੀ ਉਹਦਾ ਜਿਹੜਾ ਲਾਭ ਹੈ ਉਹ ਨਾ ਲੈ ਸਕੇ। ਕਿਉਂਕਿ ਪਿੰਡਾਂ ਦੇ ਵਿੱਚ ਸਰਵੇ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਪਿੰਡਾਂ ਦੇ ਵਿੱਚ ਸਰਵੇ ਕਰਕੇ ਇਹ ਦੇਖਿਆ ਜਾ ਰਿਹਾ ਹੈ ਕਿ ਰਾਸ਼ਨ ਦੀ ਲੋੜ ਕਿਹਨਾਂ ਪਰਿਵਾਰਾਂ ਨੂੰ ਹੈ ਤੇ ਕਿਹਨਾਂ ਪਰਿਵਾਰਾਂ ਨੂੰ ਜਿਹੜੇ ਨੇ ਉਹ ration card ਅਵੈਧ ਬਣਵਾਏ ਹੋਏ ਨੇ, ਭਾਵ ਕਿ ਜਿਹੜੇ ਲੋੜਵੰਦ ਪਰਿਵਾਰ ਹੀ ਨਹੀਂ ਨੇ ਜਾਂ ਜਿਹੜੇ ਐਲੀਜੀਬਿਲਟੀ ਦੀ ਯੋਗਤਾ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੇ, ਉਹ ਵੀ ਜਿਹੜੇ ਨੇ ration card ਦਾ ਜਿਹੜਾ ਲਾਭ ਹੈ ਉਹ ਲੈ ਰਹੇ ਨੇ। ਜਿਨ੍ਹਾਂ ਦੀ ਆਮਦਨ ਪੰਜ ਲੱਖ, ਦਸ ਲੱਖ ਜਾਂ ਪੰਦਰਾਂ ਲੱਖ ਤੱਕ ਸਾਲਾਨਾ ਹੈ, ਉਹ ration card ਦਾ ਵੀ ਲਾਭ ਲੈ ਰਹੇ ਨੇ। ਕਿਉਂਕਿ ਡਿਪੂ ਹੋਲਡਰ ਵੱਲੋਂ ਰਿਪੋਰਟਾਂ ਭੇਜਣੀਆਂ ਹੁਣ ਗੌਰਮੈਂਟ ਨੂੰ ਸ਼ੁਰੂ ਕਰ ਦਿੱਤੀਆਂ ਨੇ ਕਿ ਕਿੰਨੇ ਪਰਿਵਾਰ ਜਿਹੜੇ ਇੱਕ ਪਿੰਡ ਦੇ ਵਿੱਚ ਰਾਸ਼ਨ ਲੈ ਰਹੇ ਨੇ। ਫਿਰ ਉਹਨਾਂ ਪਰਿਵਾਰਾਂ ਦੀ ਗਿਣਤੀ ਦੇਖਦੇ ਹੋਏ ਉਹਨਾਂ ਦੇ ਵਿੱਚੋਂ ਸਰਵੇ ਕੀਤਾ ਜਾ ਰਿਹਾ ਹੈ ਕਿ ਕਿੰਨੇ ਲੋੜਵੰਦ ਪਰਿਵਾਰ ਨੇ ਤੇ ਕਿੰਨੇ ਜਿਹੜੇ ਇਹ ਪਰਿਵਾਰ ਨੇ ਜਿਹੜੇ ਬਿਨਾਂ ਜ਼ਰੂਰਤ ਤੋਂ ਹੀ ਰਾਸ਼ਨ ਲੈ ਰਹੇ ਨੇ। ਗੌਰਮੈਂਟ ਦੁਆਰਾ ਫ੍ਰੀ ਰਾਸ਼ਨ ਦਿੱਤਾ ਹੋਇਆ, ਉਹ ਕੀ ਕਰਦੇ ਨੇ? ਉਹ ਰਾਸ਼ਨ ਲੈ ਕੇ ਜਾਂ ਤਾਂ ਪਿੰਡਾਂ ਦੇ ਵਿੱਚ ਚੱਕੀਆਂ ਦੇ ਵਿੱਚ ਵੇਚ ਰਹੇ ਨੇ ਜਾਂ ਫਿਰ ਦੁਕਾਨਾਂ 'ਤੇ ਵੇਚ ਰਹੇ ਨੇ, ਭਾਵ ਕਿ ਗੌਰਮੈਂਟ ਦੀ ਸਕੀਮ ਦਾ ਜਿਹੜਾ ਨਜਾਇਜ਼ ਫਾਇਦਾ ਚੁੱਕ ਰਹੇ ਨੇ। ਹੁਣ ਇਹ ਅਪਡੇਟ ਜਿਹੜੀ ਅੱਜ ਆਈ ਹੈ, ਇਹ ration card ਨੂੰ ਇਸੇ ਕਰਕੇ ਲੈ ਕੇ ਆਈ ਹੈ ਕਿਉਂਕਿ ਗੌਰਮੈਂਟ ਚਾਹੁੰਦੀ ਹੈ ਕਿ ਲੋੜਵੰਦ ਪਰਿਵਾਰ ਨੂੰ ਹੀ ਰਾਸ਼ਨ ਮਿਲੇ, ਇਹ ਨਾ ਹੋਵੇ ਕਿ ਲੋੜਵੰਦ ਪਰਿਵਾਰ ਜਿਹੜਾ ਉਹ ਭੁੱਖਾ ਰਹਿ ਜਾਵੇ ਤੇ ਹੋਰ ਜਿਹੜੇ ਨੇ ਇਹਦਾ ਫਾਇਦਾ ਚੁੱਕ ਜਾਣ। ਸੋ ਇਹ ਸਰਵੇ ਜਿਹੜੇ ਨੇ ਗੌਰਮੈਂਟ ਵੱਲੋਂ ਪਿੰਡਾਂ ਦੇ ਵਿੱਚ ਕਰਵਾਉਣੇ ਸ਼ੁਰੂ ਕਰ ਦਿੱਤੇ ਨੇ ਕਿ ਕਿੰਨੇ ਅਜਿਹੇ ਪਰਿਵਾਰ ਨੇ ਜਿਹੜੇ ਲੋੜਵੰਦ ਨੇ ਤੇ ਕਿੰਨੇ ਅਜਿਹੇ ਪਰਿਵਾਰ ਨੇ ਜਿਹੜੇ ਬਿਨਾਂ ਜ਼ਰੂਰਤ ਤੋਂ ਹੀ ਰਾਸ਼ਨ ਲੈ ਰਹੇ ਨੇ। ਹੁਣ ਉਹਨਾਂ ਦੇ ਜਿਹੜੇ ration card ਨੇ ਉਹ ਕੱਟੇ ਜਾਣਗੇ, ਜਿਹੜੇ ਅਵੈਧ ਰੂਪ ਦੇ ਵਿੱਚ ਚੱਲ ਰਹੇ ਨੇ ਜਾਂ ਜਿਹੜੇ ਅਵੈਧ ਰੂਪ ਦੇ ਵਿੱਚ ਰਾਸ਼ਨ ਫ੍ਰੀ ਲੈ ਰਹੇ ਨੇ। ਜਿਹੜੇ ਨੇ ਰਾਸ਼ਨ ਲੈ ਕੇ ਸਰਕਾਰ ਵੱਲੋਂ ਫ੍ਰੀ ਤੇ ਦੁਕਾਨਾਂ ਦੇ ਚੱਕੀਆਂ ਦੇ ਵਿੱਚ ਵੇਚ ਰਹੇ ਨੇ, ਉਹਨਾਂ 'ਤੇ ਜਿਹੜੀ ਕਾਰਵਾਈ ਹੈ ਉਹ ਹੋਣ ਜਾ ਰਹੀ ਹੈ।
ਇਹ ਗੌਰਮੈਂਟ ਜਿਹੜੀ ਹੈ ਸਰਵੇ ਕਰ ਰਹੀ ਹੈ ਕਿ ਪਿੰਡਾਂ ਦੇ ਵਿੱਚ ਕਿੰਨੇ ਕੁ ਘਰ ਜਿਹੜੇ ਇਸ ਦੇ ਵਿੱਚ ਆਉਂਦੇ ਨੇ ਜਿਹੜੇ ਜ਼ਰੂਰਤਮੰਦ ਨੇ ਤੇ ਕਿੰਨੇ ਪਰਿਵਾਰ ਨੇ ਜਿਨ੍ਹਾਂ ਨੂੰ ਜ਼ਰੂਰਤ ਨਹੀਂ, ਭਾਵ ਕਿ ਜਿਹੜੇ ਦਸ ਤੋਂ ਪੰਦਰਾਂ ਲੱਖ ਦੀ ਆਮਦਨ ਸਾਲਾਨਾ ਜਿਨ੍ਹਾਂ ਦੇ ਘਰ ਹੈ, ਉਹ ਵੀ ਜਿਹੜੇ ਨੇ ration card ਬਣਾਈ ਬੈਠੇ ਨੇ। ਉਹ ration card ਜਿਹੜੇ ਨੇ ਹੁਣ ਕੱਟੇ ਜਾਣਗੇ ਜਿਹੜੇ ਅਵੈਧ ਰੂਪ ਦੇ ਵਿੱਚ ਰਾਸ਼ਨ ਲੈ ਰਹੇ ਨੇ, ਭਾਵ ਕਿ ਗੌਰਮੈਂਟ ਦੀ ਸਕੀਮ ਦਾ ਜਿਹੜਾ ਨਜਾਇਜ਼ ਫਾਇਦਾ ਚੁੱਕ ਰਹੇ ਨੇ, ਹੁਣ ਉਹਨਾਂ ਤੇ ਕਾਰਵਾਈ ਇਹ ਹੋਣ ਜਾ ਰਹੀ ਹੈ। ਸੋ ਗੌਰਮੈਂਟ ਵੱਲੋਂ ਇਹ ਅਪਡੇਟ ਚੁੱਕਿਆ ਗਿਆ ਕਦਮ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਇਸ ਬਾਰੇ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ। ਨਾਲ ਹੀ ਚੈਨਲ ਤੇ ਨਵੇਂ ਜੁੜਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।